ਸਵੈਮਾਨ ਦੀ ਟੀਮ ਵੱਲੋਂ ਅਮਰੀਕਾ ਤੋਂ ਡਾਕਟਰ ਬੁਲਾਇਆ ਗਿਆ ਹੈਗਾ ਸਪੈਸ਼ਲ ਤੇ ਬਾਪੂ ਜੀ ਦੇ ਟ੍ਰੀਟਮੈਂਟ ਲਈ। ਬਾਈ ਆਪਣੇ ਨਾਲ ਹਰਮਨ ਖੜਾ ਗਾ, ਜਿਹੜਾ ਆਪਣੇ ਬਾਈ ਪਿੰਡ ਖੇੜੀ ਤੋਂ ਆ। ਹਰਮਨ ਬਾਈ, ਕੀ ਹਾਲ ਨੇ?
ਵਧੀਆ ਵਧੀਆ ਬਾਈ।
ਚੜ੍ਹਦੀ ਕਲਾ?
ਹਾਂਜੀ।
ਤੇ ਇਹ ਬਾਈ ਡਾਕਟਰ ਉਧਰੋਂ ਅਮਰੀਕਾ ਚੋਂ ਮੰਗਵਾਇਆ?
ਹਾਂ ਬਾਈ, ਉਧਰੋਂ ਆਇਆ ਡਾਕਟਰ।
ਸਪੈਸ਼ਲ ਬਾਪੂ ਦੀ ਟ੍ਰੀਟਮੈਂਟ ਵਾਸਤੇ ਹੈ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਜਿਵੇਂ ਆਪਣੇ ਪਹਿਲਾਂ ਵੀ ਡਾਕਟਰ ਆਉਂਦੇ, ਜਿਵੇਂ ਇੱਕ ਦਿਨ ਕੈਂਸਰ ਸਪੈਸ਼ਲਿਸਟ ਆਏ ਸੀ ਨਾ।
ਠੀਕ ਹੈ।
ਮਤਲਬ ਇੱਕ ਦੋ ਦਿਨ ਛੱਡ ਕੇ ਅਮਰੀਕਾ ਤੋਂ ਡਾਕਟਰ ਆਉਂਦੇ ਸਪੈਸ਼ਲ ਟ੍ਰੀਟਮੈਂਟ ਕਰਨ ਲਈ।
ਠੀਕ ਹੈ।
ਮੰਨ ਲਓ ਜਿੱਦਾਂ ਵੀ ਹਨਾ ਹੁਣ ਇੱਥੇ ਰਿਪੋਰਟਾਂ ਹੁੰਦੀਆਂ, ਟੈਸਟ ਰਿਪੋਰਟਾਂ, ਹਾਂ। ਵੀ ਸਾਡੀ ਸਾਰੀ ਟੀਮ ਆ, ਉਹ ਪਹਿਲਾਂ ਰਾਤ ਨੂੰ ਸਾਰੇ ਜਿਹੜੇ ਗਰੁੱਪ ਹੈਗੇ ਨਾ, ਮਤਲਬ ਸਪੈਸ਼ਲਿਸਟ ਨੇ ਸਾਰੇ ਕਾਸੇ ਦੇ, ਉਹ ਬਹਿ ਕੇ ਜਿਵੇਂ 10-15 ਡਾਕਟਰ ਨੇ, ਉਹ ਰਾਤ ਨੂੰ ਬਹਿ ਕੇ ਮੀਟਿੰਗ ਕਰਦੇ ਨੇ, ਜਿਹੜੀ ਵੀ ਰਿਪੋਰਟਾਂ ਹੁੰਦੀਆਂ ਨੇ ਡਿਸਕਸ ਕਰਦੇ ਨੇ, ਪਰ ਉਹਦੇ ਬੇਸ ਤੇ ਭੇਜਦੇ ਨੇ ਡਾਕਟਰ ਸਾਹਿਬ ਇਹਨਾਂ ਨੂੰ।
ਅੱਛਾ, ਉਧਰੋਂ ਮੰਨ ਲਾ ਵੀ ਨਾਲ ਦੀ ਨਾਲ ਆਉਂਦੇ ਆ ਬੰਦੇ?
ਹਾਂਜੀ, ਹਾਂਜੀ, ਹਾਂਜੀ।
ਤੂੰ ਲਾ ਲਾ ਹਿਸਾਬ ਯਾਰ ਬਾਬਾ, 2.5-3 ਲੱਖ ਰੁਪਏ ਤਾਂ ਟਿਕਟ ਹੀ ਪੈ ਜਾਣੀ ਹੋਣੀ ਅਪ ਡਾਊਨ ਦੀ ਬਾਈ, ਹਨਾ, ਰੋਜ਼ ਦੀ ਜੇ।
ਹਾਂਜੀ, ਹਾਂਜੀ ਬਾਈ।
ਸਹੀ ਗੱਲ।
ਇਹ ਡਾਕਟਰ 2-3 ਦਿਨ ਲਾਉਣਗੇ ਬਸ, ਉਹਦੇ ਬਾਅਦ ਚ ਫਿਰ ਚਲੇ ਜਾਣਗੇ।
ਠੀਕ ਹੈ ਬਾਈ। ਆਹ ਮੁੰਡਾ ਨਾ ਹਜੇ ਗੱਲ ਕਰਕੇ ਹਟਿਆ, ਕਹਿੰਦਾ ਯਾਰ ਪਿਛਲੇ ਕਿਸਾਨ ਅੰਦੋਲਨ ਵੇਲੇ ਆਹ ਬੰਦੇ ਨੇ ਬਾਹਲੀ ਸੇਵਾ ਕੀਤੀ ਹੈ, ਮਤਲਬ ਡਾਕਟਰ ਸਾਹਿਬ ਦੀ ਗੱਲ ਕਰਦਾ ਸੀ।
ਹਾਂਜੀ, ਹਾਂਜੀ।
ਮੈਂ ਭਰਾਵਾ ਹੁਣ ਵੀ ਇਹੀ ਸਾਰਾ ਕੁਝ ਕੰਮ ਸਾਂਭ ਰਹੇ ਨੇ, ਇਹਨਾਂ ਦੀ ਟੀਮ ਹੈ। ਮੈਂ ਆਪਣੇ ਖੇੜੀ ਤੋਂ ਮੁੰਡਾ ਹਰਮਨ, ਇਹ ਬੰਦਾ ਬਾਈ ਪਿਛਲੀ ਸਾਲ ਉਹਨੇ 13 ਮਹੀਨੇ ਘਰੇ ਨਹੀਂ ਤੀ ਗਿਆ। ਜਿੱਦਣੇ ਮੰਨ ਲਾ ਪਹਿਲੇ ਦਿਨ ਆ ਗਿਆ ਤੀ, ਮੁੜ ਕੇ ਡਾਕਟਰ ਸਾਹਿਬ ਦੀ ਟੀਮ 'ਚ ਕੰਮ ਕਰਨ ਲੱਗ ਗਿਆ, ਮੁੜ ਕੇ 13 ਮਹੀਨੇ ਘਰੇ ਨਹੀਂ ਤੀ ਗਿਆ।
ਚੰਗੀ ਗੱਲ।
ਫਿਰ ਇਹਦੇ ਪਿੰਡ ਵਾਲਿਆਂ ਨੇ, ਬਾਈਆਂ ਨੇ ਤਾਂ ਬਹੁਤ ਮਾਣ ਸਨਮਾਨ ਕੀਤਾ ਸੀ, ਮੈਂ ਉਹਦੀ ਵੀਡੀਓ ਬਣਾ ਕੇ ਆਇਆ ਸੀ। ਨਹੀਂ ਬਿਲਕੁਲ ਬਾਈ, ਤੇ ਬਹੁਤ ਬਹੁਤ ਧੰਨਵਾਦ ਭਰਾਵੋ ਹਨਾ ਡਾਕਟਰ ਸਵੈਮਾਨ ਜੀ ਦਾ, ਜਿਹੜੇ ਬਾਈ ਇੰਨੀ ਹੈਲਪ ਕਰ ਰਹੇ ਨੇ।